ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਸਾਡੇ ਹਰਮਨ ਪਿਆਰੇ ਲੀਡਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਸਾਡੇ ਵਿੱਚ ਪਹੁੰਚ ਚੁੱਕੇ ਨੇ। ਫੇਰ ਦੁਬਾਰਾ ਵੱਡੀ ਗਿਣਤੀ ਦੇ ਵਿੱਚ ਜਿਤਾ ਕੇ ਲੋਕ ਸਭਾ ਭੇਜਾਂਗੇ। ਹੋਰ ਬਾਕੀ ਸਾਡੀ ਕੁਝ ਮੰਗਾਂ ਵੀ ਨੇ ਤੁਹਾਡੇ ਕੋਲ। ਪਹਿਲਾਂ ਮੈਂ ਚੇਅਰਮੈਨ ਸਾਹਿਬ ਦੇ ਬਕਾਇਆ ਬਚੇ ਨੇ, ਉਹਨਾਂ ਨੂੰ ਤੇ ਬਚਾ ਲਿਆ ਜਾਵੇ ਤੇ ਪਾਣੀ ਦਾ ਜਿਹੜਾ ਸਿਸਟਮ ਆ ਉਹਨੂੰ ਸੁਧਾਰਿਆ ਜਾਵੇ ਤੇ ਪਿੰਡ ਦੇ ਵਿੱਚ ਸੀਵਰੇਜ ਦਾ ਪ੍ਰਬੰਧ ਕੀਤਾ ਜਾਵੇ। ਮੈਂ ਮੈਨੇਜਰ ਸਾਹਿਬ ਨੂੰ ਪਹਿਲਾਂ ਵੀ ਦੱਸ ਚੁੱਕਾ ਕਿ ਸਾਡੀ ਬੜੀ ਚਿਰਾਂ ਦੀ ਪੁਰਾਣੀ ਮੰਗ ਹੈ ਵੀ ਸਾਡਾ ਸਕੂਲ ਲਗਭਗ ਸਾਡੇ ਸਾਰੇ ਲਾਗੇ ਤਾਂ ਸਰਕਾਰੀਆ ਸਾਹਿਬ ਨੂੰ ਬੜੀ ਵਾਰ ਅਸੀਂ ਬੇਨਤੀ ਕੀਤੀ, ਵਿਸ਼ਵਾਸ ਵੀ ਦੇ ਗਏ ਸਾਨੂੰ, ਪਰ ਸਾਡੀ ਮੰਗ ਨਹੀਂ ਪੂਰੀ ਹੋਈ। ਸੋ ਇਹ ਤੁਹਾਡੀ ਹੱਥ ਜੋੜ ਕੇ ਤੁਹਾਡੇ ਅਗਾੜੀ ਬੇਨਤੀ ਹੈ ਵੀ ਸਾਡੀ ਜਿਹੜੀ ਮੰਗ ਹੈ ਇਹ ਜ਼ਰੂਰ ਪ੍ਰਵਾਨ ਕਰਿਓ। ਇੱਕ ਸਾਡੀ ਸੜਕ ਹੈ ਮੁਗਲਾਣੀ ਕੋਟ ਤੋਂ ਅਦਲੀਵਾਲਾ ਤੱਕ, ਮੇਰਾ ਖਿਆਲ ਹੈ ਵੀ ਉਹ ਪਿਛਲੇ 15 ਸਾਲ ਤੋਂ ਉਹਦੀ ਕੋਈ ਰਿਪੇਅਰ ਨਹੀਂ ਹੋਈ। ਜਿੱਤ ਕੇ ਜਾਓ ਤੇ ਸਾਨੂੰ ਸਟੇਡੀਅਮ ਵਾਸਤੇ ਕੁਝ ਪੈਸੇ ਦਿਓ ਤੇ ਇਸ ਗਰਾਊਂਡ ਨੂੰ ਵਧੀਆ ਤਰੀਕੇ ਨਾਲ ਬਣਾਇਆ ਜਾ ਸਕੇ ਤੇ ਲੋਕਾਂ ਨੂੰ ਤੇ ਖਿਡਾਰੀਆਂ ਨੂੰ ਇੱਥੇ ਸਹੂਲਤਾਂ ਮਿਲਣ। ਸੋ ਹੁਣ ਮੈਂ ਕਹਿਣਾ ਚਾਹੁੰਦਾ ਵਾਂ ਸਰਦਾਰ ਸੁਖਚੈਨ ਸਿੰਘ ਜੀ ਨੂੰ। ਸੁਖਚੈਨ ਸਿੰਘ ਜੀ ਸਾਡੇ ਵੀਰ, ਜੋ ਕਿ ਰਾਜਾ ਸਾਂਸੀ ਦਾਣਾ ਮੰਡੀ ਦੇ ਪ੍ਰਧਾਨ ਵੀ ਨੇ ਤੇ ਥੋੜ੍ਹੇ ਦਿਨਾਂ ਤੋਂ ਅੰਮ੍ਰਿਤਸਰ ਮੰਡੀ ਦੇ ਮੀਤ ਪ੍ਰਧਾਨ ਵੀ ਬਣਾਇਆ ਗਿਆ ਹੈ। ਸਰਬਸੰਮਤੀ ਦੇ ਨਾਲ ਇਹਨਾਂ ਨੂੰ ਚੁਣਿਆ ਗਿਆ।
ਚਾਚਾ ਜੀ, ਮੇਰੇ ਭੈਣ ਭਰਾ, ਜਿੰਨੀ ਸੰਗਤ ਆਈ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਸਾਡੇ ਨਿੱਘੇ ਜਿਹੇ ਸੁਨੇਹੇ ਤੇ ਇੰਨੀ ਵੱਡੀ ਸੰਗਤ ਦਾ ਇਕੱਠ ਜੀ, ਕੋਟ ਕੋਟ ਧੰਨਵਾਦ। ਸਾਡੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਕੈਬਨਿਟ ਮੰਤਰੀ ਜੀ, ਭਾਜੀ ਬਲਦੇਵ ਸਿੰਘ ਚੇਅਰਮੈਨ ਸਾਹਿਬ ਆਏ ਜੀ, ਉਹਨਾਂ ਦਾ ਵੀ ਕੋਟ ਕੋਟ ਧੰਨਵਾਦ ਜੀ ਇੱਥੇ ਆਉਣ ਦਾ। ਮੈਂ ਸਾਰੀ ਜਿੰਨੀ ਸੰਗਤ ਆਈ ਉਹਨਾਂ ਦਾ ਧੰਨਵਾਦ ਕਰਦਾ ਜੀ। ਜਦੋਂ ਵੀ ਆਵਾਜ਼ ਮਾਰਨਗੇ ਰਾਤ ਦਿਨੇ, ਮੈਂ ਹਾਜ਼ਰ ਰਵਾਂਗਾ ਜੀ ਇਹਨਾਂ ਦੇ ਨਾਲ ਜੀ। ਅੱਗੇ ਵੀ ਤੁਹਾਨੂੰ ਪਤਾ ਹੀ ਹੈ ਸਾਰਾ ਜੀ। ਸਾਰਿਆਂ ਦਾ ਧੰਨਵਾਦ ਜੀ।
ਠੀਕ। ਹੁਣ ਮੈਂ ਬੇਨਤੀ ਕਰੂੰਗਾ ਚੇਅਰਮੈਨ ਸਾਹਿਬ।
ਅਦਲੀਵਾਲ ਦੇ ਆਮ ਆਦਮੀ ਪਾਰਟੀ ਦੇ ਯੋਧੇ, ਰੀੜ੍ਹ ਦੀ ਹੱਡੀ ਜਿਹੜੇ ਜਾਣੇ ਜਾਂਦੇ ਨੇ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਪਹਿਲਾਂ ਤੇ ਧੰਨਵਾਦ ਤੁਹਾਡਾ, ਜਿੱਦਾਂ ਵੀਰ ਜੀ ਹੋਣੀ ਕਹਿ ਰਹੇ ਸੀ ਕਿ ਨਿੱਕੇ ਜਿਹੇ ਸੱਦੇ ਤੇ ਤੁਸੀਂ ਇੰਨਾ ਵਧੀਆ, ਐਡਾ ਭਾਰੀ ਇਕੱਠ ਜਿਹੜਾ ਤੁਸੀਂ ਕੀਤਾ, ਕਿਉਂਕਿ ਮੰਤਰੀ ਸਾਹਿਬ ਨਾਲ ਤੇ ਕੱਲ੍ਹ ਜਦੋਂ ਆਪਾਂ ਤੁਸੀਂ ਕਾਫੀ ਵੀਰ ਜਿਹੜੇ ਆਪਣੇ ਮੀਟਿੰਗ ਤੇ ਗਏ ਸੀ ਲੋਪੋਕੇ, ਉਸ ਤੋਂ ਬਾਅਦ 'ਚ ਹੀ ਵਿਚਾਰ ਬਣੀ। ਮੈਂ ਕਿਹਾ ਹੁਣ
ਸੁਖਚੈਨ ਭਾਜੀ ਔਰ ਮੇਰੇ ਪਾਰਟੀ ਦੇ ਸੀਨੀਅਰ ਲੀਡਰ, ਮੇਰੇ ਹਲਕੇ ਦੇ ਇੰਚਾਰਜ ਸਰਦਾਰ ਬਲਦੇਵ ਸਿੰਘ ਮਹਿਦੀਆਂ ਜੀ, ਪਹਿਲਾਂ ਤਾਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਪਿੰਡਾਂ ਦੇ ਵਿੱਚ ਮੀਟਿੰਗਾਂ ਜਿਹੜੀਆਂ ਉਹ ਕਰਨ ਦੀ ਸ਼ੁਰੂਆਤ ਕੀਤੀ ਹੈ। ਮੇਰੇ ਤੋਂ ਪਹਿਲਾਂ ਭਾਈ ਸਾਹਿਬ ਸਟੇਜ ਤੇ ਬੋਲ ਰਹੇ ਸੀਗੇ, ਜਦੋਂ ਅਸੀਂ ਪਿੰਡਾਂ 'ਚ ਜਾਂਦੇ ਹਾਂ, ਅਸੀਂ ਕਿਸੇ ਵੀ ਪਿੰਡ ਚੱਲ ਜਾਂਦੇ ਹਾਂ, ਤੁਹਾਡੀ ਕਿਰਪਾ ਨਾਲ, ਤੁਹਾਡੇ ਸਹਿਯੋਗ ਨਾਲ ਐਮਐਲਏ ਬਣੇ। ਮਾਨ ਸਾਹਿਬ ਨੇ ਆਪਣੀ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਔਰ ਮੇਰੇ ਕੋਲ ਰੂਰਲ ਡਿਵੈਲਪਮੈਂਟ, ਪੇਂਡੂ ਪੰਚਾਇਤ ਮਹਿਕਮਾ ਜਿਹੜਾ, ਖੇਤੀਬਾੜੀ ਦਾ ਮਹਿਕਮਾ, ਐਨਆਰਆਈ ਮਹਿਕਮਾ, ਮੱਛੀ ਪਾਲਣ ਮਹਿਕਮਾ ਸੀਗਾ। ਮੈਨੂੰ ਪੰਜਾਬ ਦੇ ਬਹੁਤ ਸਾਰੇ, ਬਹੁਤ ਸਾਰੇ ਪਿੰਡਾਂ 'ਚ ਜਾਣ ਦਾ ਮੌਕਾ ਮਿਲਿਆ। ਆਪਣੇ ਏਰੀਏ 'ਚ ਅਜਨਾਲੇ ਤਾਂ ਜਾਂਦੇ ਹੀ ਹਾਂ ਰੋਜ਼, ਪਰ ਮੈਂ ਜਿਹੜੀ ਗੱਲ ਨੋਟ ਕੀਤੀ ਹੈ, ਜਿਹੜਾ ਮੈਨੂੰ ਦੁੱਖ ਹੁੰਦਾ ਹਮੇਸ਼ਾ ਹੀ, ਹੁਣੇ ਭਾਈ ਸਾਹਿਬ ਕਹਿ ਰਹੇ ਸੀਗੇ, ਸਾਡੇ ਪਿੰਡ ਦੇ ਵਿੱਚ ਛੱਪੜਾਂ ਦੀ ਬੜੀ ਵੱਡੀ ਪ੍ਰੋਬਲਮ ਹੈ, ਗਲੀਆਂ ਦੀ, ਨਾਲੀਆਂ ਦੀ, ਫਿਰਨੀਆਂ ਦੀ, ਸਕੂਲਾਂ ਦੇ ਸਟੇਡੀਅਮ ਦੀ, ਸਕੂਲਾਂ ਦੀ। ਇਹ ਜਿੱਥੇ ਵੀ ਜਾਂਦੇ ਸਰ, ਕਈ ਵਾਰ ਮੈਂ ਸੋਚਦਾ ਕਿ ਪੰਜਾਬੀ ਕਿੰਨੇ ਭੋਲੇ ਪੰਛੀ ਹੈ। 75 ਸਾਲ ਕਾਂਗਰਸ ਅਕਾਲੀ ਸਾਡੇ ਕੋਲ ਵੋਟਾਂ ਲੈ ਗਏ, ਵੋਟਾਂ ਲੈ ਕੇ ਐਮਐਲਏ ਬਣ ਗਏ, ਐਮਪੀ ਬਣ ਗਏ, ਮੰਤਰੀ ਬਣ ਗਏ, ਸਰਕਾਰਾਂ ਬਣ ਗਈਆਂ। ਬਾਦਲ ਸਾਹਿਬ ਪੰਜ ਵਾਰ ਮੁੱਖ ਮੰਤਰੀ ਬਣ ਗਏ, ਕੈਪਟਨ ਸਾਹਿਬ ਦੋ ਵਾਰ ਬਣ ਗਏ, ਬੇਅੰਤ ਸਿੰਘ ਹੋਣੀਂ ਬਣ ਗਏ, ਪਤਾ ਨਹੀਂ ਕਿੰਨੇ ਮੁੱਖ ਮੰਤਰੀ, ਕਿੰਨੀਆਂ ਸਰਕਾਰਾਂ ਬਣੀਆਂ ਪੰਜਾਬ ਦੇ ਵਿੱਚ।
ਦੁਨੀਆ ਚੰਦਰਮਾ ਤੇ ਪਹੁੰਚ ਗਈ, ਆਪਾਂ ਕਿੱਥੇ ਖੜੇ ਹਾਂ 75 ਸਾਲ ਬਾਅਦ? ਆਪਾਂ ਜਿੱਥੇ ਜਾਂਦੇ ਹਾਂ ਕਹਿੰਦੇ ਛੱਪੜ ਖਰਾਬ ਹੈ ਜੀ। ਆਪਾਂ ਜਿੱਥੇ ਜਾਂਦੇ ਹਾਂ ਕਹਿੰਦੇ ਸਟੇਡੀਅਮ ਦੇ ਦਿਓ ਜੀ। ਆਪਾਂ 75 ਸਾਲਾਂ ਦੇ ਵਿੱਚ ਸਾਨੂੰ ਛੱਪੜ ਵੀ ਨਹੀਂ ਮਿਲੇ, ਸਾਨੂੰ ਨਾਲੀਆਂ ਵੀ ਨਹੀਂ ਮਿਲੀਆਂ, ਸਾਡੀਆਂ ਫਿਰਨੀਆਂ ਵੀ ਕੱਚੀਆਂ, ਸਾਨੂੰ ਸਟੇਡੀਅਮ ਵੀ ਨਹੀਂ ਦਿੱਤੇ। ਸਰ, ਸਾਡੇ ਸਕੂਲਾਂ ਦੀਆਂ ਬਿਲਡਿੰਗਾਂ ਵੀ ਨਹੀਂ ਬਣੀਆਂ। ਵੋਟਾਂ ਇਹੀ ਲੈ ਗਏ 75 ਸਾਲ। ਇਹਨਾਂ ਦੇ ਘਰ ਤਿੰਨ ਤਿੰਨ ਚਾਰ ਚਾਰ ਮੰਜ਼ਲੇ ਬਣ ਗਏ। ਇਹਨਾਂ ਦੇ ਘਰਾਂ ਦੇ ਵਿੱਚ ਪੰਜ ਪੰਜ ਸੱਤ ਸੱਤ ਗੱਡੀਆਂ ਖੜ੍ਹ ਗਈਆਂ ਆ ਕੇ। ਤੇ ਅਸੀਂ ਅੱਜ ਵੀ ਉੱਥੇ ਹੀ ਖੜੇ ਹਾਂ ਕਿ ਛੱਪੜ ਚਾਹੀਦੇ ਜੀ। ਮੈਂ ਅਜਨਾਲੇ ਦੇ ਵਿੱਚ ਬੜੇ ਛੱਪੜ ਬਣਾਏ ਆ।
ਹਾਂਜੀ, ਓਕੇ ਸਰ।
ਤੁਸੀਂ ਤੇ ਰਹਿ ਹੀ ਗਏ।